ਉਹ ਸਮਝ ਨਹੀਂ ਆਉਂਦੀ ਇਹ ਜਿੱਤ ਕਿਵੇਂ ਗਿਆ ਸਰਪੰਚ। ਲੋਕਾਂ ਦਾ ਇੱਕ ਪਾਸੇ ਤੁਲੇ ਹੋਏ ਸੀ ਯਾਰ, ਸਮਝ ਚੋਂ ਬਾਹਰ ਹੈ। 15 ਮਿੰਟਾਂ ਦਾ ਬ੍ਰੇਕ ਪਿਆ ਵਿੱਚ ਯਾਰ। ਮੈਂਬਰਾ, ਕਿਤੇ 15 ਮਿੰਟਾਂ 'ਚ ਤਾਂ ਨਹੀਂ ਕੋਈ ਹੇਰਾ ਫੇਰੀ ਹੋ ਗਈ? ਨਾ ਕਾਹਨੂੰ, ਇਹ ਤਾਂ ਕੋਈ ਤਾਹਾਂ ਜਿੱਕ ਲਾਤਾ।
ਹੈਲੋ। ਪਾਣੀ ਤੱਤਾ ਧਾਦਿਆਂ ਨਹਾ ਲਾਂ ਦੇ ਦਰ ਨਾ ਤੇ ਦੇਖਦੇ ਆ ਕੋਈ ਕੰਮ ਧੰਦਾ ਫਿਰ ਹੋ ਜਾਂਦਾ ਕੋਈ ਕੰਮ ਤਾਲਾਂ ਦੇ ਦੇਖ ਲਿਆ।
ਮੇਰੀ ਗੱਲ ਸੁਣ।
ਤੀ ਉਹਦੇ ਆ ਉਹੀ ਦੇ ਦੇ ਦੱਦੀ ਮੈਨੂੰ ਭੱਦੀ ਆਉਂਦੀ ਆ।
ਰੇਲ ਗੱਡੀ ਵਾਂਗੂ ਭੱਜਣਾ, ਆ ਚੱਲੀਏ ਸਰਪੰਚ ਕੰਨੀਓ।
ਕਿਉਂ?
ਲੈ ਦੱਸ, ਸਰਪੰਚ ਜਿੱਤ ਗਿਆ, ਨਵਾਂ ਸਰਪੰਚ ਵੀ ਜੱਗੀ ਬਣ ਗਿਆ। ਆ ਚੱਲੀਏ, ਵਧਾਈਆਂ ਦੇ ਆਈਏ, ਰੌਣਕ ਮੇਲਾ ਹੈ।
ਹੱਥਾ।
ਆਹੋ।
ਦੱਦੀ ਸਲਵੰਤ ਬੰਦਿਆ ਹੈ।
ਆਹੋ।
ਨਾ ਮੇਰੀ ਗੱਲ ਤੋਂ ਨਾ ਤੂੰ ਤਾਂ ਉਦੋਂ ਛਿੰਦਲ ਵੱਲੀ ਮਾਰਦੀ ਸੀ ਪੈਰ ਐ ਤਾਂ ਕਿਤੇ ਐ ਨਾਂਦੀ ਤੇ ਐ ਨਾਂਦੀ ਛਿੰਦਲ ਦਾ ਜਿੰਦਾਬਾਦ ਕਰਦੀ ਸੀ, ਜਿੱਤ ਗਿਆ ਨਾ ਦੱਦੀ, ਮੈਨੂੰ ਪਤਾ ਤੀ।
ਆਹੋ, ਜਿੱਤ ਗਿਆ ਹੁਣ, ਬਸ ਉੱਥੇ ਨਾ ਭਕਾਈ ਜਾਈਂ। ਸੌਰੀ, ਦੁਬਾਰਾ ਕਰ ਦੇ।
ਪਾਣੀ ਤੱਤਾ ਤਾਤੇ ਨਹਾਉਣੇ ਅੰਦਰ ਆ ਲੈ ਫੇਰ ਬਤਾਲੇ ਤਿੱਤਰ ਤਰਿਆ ਪਿਆ। ਇਹ ਤਾਂ ਐਂ ਤਾਦੀ ਆ ਤਿੱਤਰ, ਪਤਾ ਹੀ ਨਹੀਂ ਲੱਗਦਾ ਇਹਦਾ।
ਮੇਰੀ ਗੱਲ ਸੁਣ, ਬਾਲਟੀ ਰੱਖ, ਆ ਚੱਲੀਏ।
ਉਹ ਤਿੱਥੇ ਦਾ ਨਾ।
ਜੱਗੀ ਕੇ।
ਤੀ ਉਹਦੇ ਉਹਨਾਂ ਦੇ।
ਜੱਗੀ ਫੇਰ ਸਰਪੰਚ ਬਣ ਗਿਆ, ਵਧਾਈਆਂ ਦੇ ਆਈਏ।
ਅੱਥਾ।
ਆਹੋ।
ਦੱਦੀ ਸਰਪੰਚ ਬਣਦਿਆ।
ਆਹੋ, ਚੱਲ ਤੁਰ ਪਾ ਹੁਣ।
ਮੈਂ ਤੂੰ ਤਾਂ ਬਦੀ ਉਧਰ ਥਿੰਦਰ ਤੇ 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 ਐ ਨਾ ਦੀ ਤੇ ਥਿੰਦਰ ਜਿੰਦਾਬਾਦ ਥਿੰਦਰ ਦਿੱਤਾ ਲੈਂਦੀ ਬੋਤ ਦੱਦੀ ਸਰਪੰਚ ਨੂੰ ਪਾਈ ਆ ਮੈਂ ਦਿੱਤ ਦਿਆ ਫਿਰ ਦਿੱਤ ਦਿਆ ਅਗਲਾ।
ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ ਨਾਲ ਤੁਰ ਪੈ ਆ, ਭਕਾਈ ਜਾ ਕੇ ਜੱਗੀ ਕੋਲ ਨਾ ਮਾਰ ਦਮੀ ਨਾ ਛਿੰਦਰ ਕੰਨੀਓ, ਉਹ ਵੀ ਉੱਥੇ ਹੀ ਹੋਣੀ ਕਿਤੇ ਨੇੜੇ ਤੇੜੇ। ਦੱਸਣ ਵਾਲੇ ਗੱਲ ਦੱਸ ਦਿੰਦੇ ਹੁੰਦੇ ਆ। ਹੁਣ ਜਿਹੜਾ ਬਣ ਗਿਆ, ਆਪਾਂ ਤਾਂ ਉਧਰ ਹੀ ਹੋ ਗਏ। ਛਿੰਦਰ ਜੱਚ ਦਿੰਦੀ, ਆਪਾਂ ਛਿੰਦਰ ਵਾਲਾ ਚੱਲ ਜਾਣਾ ਸੀ।
ਊਂ ਗੱਲ ਤਾਂ ਤੇਰੀ ਠੀਕ ਹੈ, ਮੈਂ ਤੈਨੂੰ ਐ ਕਹਿਣਾ ਹੁਣ ਕਿਤੇ ਬਾਹਲਾ ਨਾ ਤੂੰ ਉੱਥੇ ਦਾਤੇ ਹੋ ਤੇਰੀ ਦਈ ਮੈਨੂੰ ਧੂਰੀ ਦੇ, ਮੈਂ ਤੈਨੂੰ ਦੱਸਾਂ ਤਾਂ ਮੈਂ ਤੇਰੀ ਉੱਥੇ ਰੇਲ ਪਾ ਦੂੰ ਨਾਲੇ। ਹੂੰ ਆ ਪਾਣੀ ਤੱਤਾ ਧਾ ਦੀਏ ਨਹਾ ਦੀਏ ਦਰ ਤਈ ਦਿਨ ਹੋ ਦੇ ਨਹਾਤੇ ਹੀ ਨਹੀਂ।
ਰੁਕ ਜਾ, ਰੁਕ ਜਾ, ਫੇਰ ਨਾ ਲਈ।
ਓਏ ਤੀ ਹੋ ਦਿਆ ਤੈਨੂੰ, ਤੂੰ ਐ ਰੇਲ ਦੱਦੀ ਮੈਨੂੰ ਭੱਦੀ ਆਉਣੀ ਆ।
ਮੇਰੀ ਗੱਲ ਸੁਣ ਲੈ, ਹੋਇਆ ਕੁਛ ਨਹੀਂ, ਚੱਲ ਜੱਗੀ ਕੋਲ ਚੱਲੀਏ।
ਓਏ ਦੱਦੀ ਨੂੰ ਤੀ ਹੋ ਦਿਆ ਹੁਣ।
ਸਰਪੰਚ ਬਣ ਗਿਆ ਜੱਗੀ, ਤੈਨੂੰ ਨਹੀਂ ਪਤਾ? ਚੱਲ ਤੁਰ ਪਾ ਹੁਣ।
ਮੇਰੀ ਗੱਲ ਸੁਣ, ਤੇਰਾ ਤੂੰ ਤਤੈਂਦ ਹੈਗਾ ਹੈ, ਤਤੈਂਦ ਹੈਗਾ ਤੇਰਾ, ਦੱਦੀ ਦਾ ਸਰਪੰਚ ਬਣਦੇ ਤੇ ਤੂੰ ਤੀ ਤਾਦੀ ਤੀ।
ਕੀ ਕਰਦੀ ਸੀ?
ਤਿੰਦਲ ਦਿੰਦਾਬਾਦ, ਤਿੰਦਲ ਦਿੰਦਾਬਾਦ।
ਜੇ ਸ਼ਿੰਦਰ ਜਿੱਤ ਜਾਂਦੀ, ਮੈਂ ਉੱਧਰ ਵੀ ਆਹੀ ਕੁਛ ਕਰਦੀ। ਜਿਹੜੀ ਹੁਣ ਜੱਗੀ ਨੂੰ ਵਧਾਈਆਂ ਦੇਣ ਤੁਰੀ ਆ ਨਾ, ਫਿਰ ਸ਼ਿੰਦਰ ਨੂੰ ਵਧਾਈਆਂ ਦਿੰਦੀ, ਭੈਣੇ ਵਧਾਈਆਂ, ਸਰਪੰਚਣੀ ਬਣ ਗਈ। ਚੱਲ ਹੁਣ ਤੁਰ ਪਾ, ਐਵੇਂ ਨਾ ਹੁਣ ਉੱਥੇ ਜਾ ਕੇ ਇਹ ਭਕਾਈ ਮਾਰ ਦੇਈਂ ਵੀ ਸ਼ਿੰਦਰ ਜਿੰਦਾਬਾਦ, ਸ਼ਿੰਦਰ ਜਿੰਦਾਬਾਦ।
ਮੈਂ ਹੁਣ ਤਿਉਂ ਦਿੰਦਾਬਾਦ ਹੂੰ, ਹੁਣ ਤਾਂ ਮੇਰਾ ਦੱਦੀ ਸਰਪੰਚ ਦਿੰਦਾਬਾਦ। ਮੈਂ ਤਾਂ ਫੇਰ ਅੱਧ ਲੈ ਤੇ ਹੂੰ ਬੋਤਲੋਂ ਤੂੰ ਆ ਤਾਂ ਲਈਏ। ਆਦਾ ਓਏ ਆਦਾ ਹੁਣ ਤੂੰ।
ਆਹੋ, ਦੋਨਾਂ ਪਾਸਿਓਂ ਬੋਤਲਾਂ ਪੀ ਪੀ ਗੁਰਦੇ ਗਾਲ ਲੈ। ਮੇਰੀ ਗੱਲ ਸੁਣ, ਨਹਾਉਣ ਨੂੰ ਰਹਿਣ ਦੇ, ਚੱਲ ਤੁਰ ਜੱਗੀ ਵੱਲ ਚੱਲੀਏ।
ਆਏ ਓਏ, ਜੱਗੀ ਕੀ ਕੀ ਹੈ?
ਜੱਗੀ ਸਰਪੰਚ ਬਣ ਗਿਆ।
ਦੁਬਾਰੇ ਜਿੱਤ ਗਿਆ ਉਹ?
ਹੋਰ।
ਤੇ ਨਾ ਮੈਨੂੰ ਐਂ ਦੱਸ, ਤੂੰ ਉੱਥੇ ਕੀ ਲੈਣ ਜਾਣਾ? ਜਿੱਤਿਆ ਉਹ, ਆਪਾਂ ਤਾਂ ਸਿੰਦਰ ਕੰਨੀ ਸੀ।
ਉਹ ਜੇ ਸ਼ਿੰਦਰ ਜਿੱਤ ਜਾਂਦੀ, ਉੱਧਰ ਵੀ ਜਾਂਦੇ। ਜੱਗੀ ਨੂੰ ਹੁਣ ਵਧਾਈਆਂ ਤੇ ਦੇਈਏ, ਮੂੰਹ ਤਾਂ ਦਿਖਾਇਆ ਈਏ। ਉਹ ਤਾਂ ਮਾੜਾ ਮੋਟਾ ਮੈਂ ਜਾਇਆ ਹੀ ਸੀ।
ਚੱਲ ਉਹ ਤਾਂ ਮੈਂ ਤੇਰੀ ਗੱਲ ਮੰਨ ਲਈ, ਪਰ ਤੇਰਾ ਸਟੈਂਡ ਸਟੂੰਡ ਹੈਗਾ ਕਿ ਨਾ? ਪਹਿਲਾਂ ਸਿੰਦਰ ਕੰਨੀ ਸੀ, ਹੁਣ ਕਹਿੰਦੀ ਜੱਗੀ ਨੂੰ ਵਧਾਈਆਂ ਦੇ ਆਈ। ਉਹ ਸਟੈਂਡ ਰੱਖਿਆ ਕਰ।
ਤੇਰਾ ਸਟੈਂਡ ਹੈਗਾ? ਮੇਰੀ ਗੱਲ ਸੁਣ, ਦੋਨਾਂ ਪਾਸਿਓਂ ਬੋਤਲਾਂ ਦਾਰੂ ਦੀਆਂ ਪੀ ਕੇ ਤੂੰ ਗੁਰਦੇ ਗਾਲ ਲੈ, ਹੁਣ ਤੂੰ ਮੈਨੂੰ ਸਟੈਂਡ ਦੱਸਦਾ। ਤੁਰ ਪਾ ਬੰਦਿਆਂ ਵਾਂਗੂ।
ਉਹ ਚੱਲ ਉਹ ਤਾਂ ਫਿਰ ਕਰਨਾ ਹੀ ਪੈਂਦਾ ਇੰਨਾ ਕੁ ਤਾਂ।
ਕਰਨਾ ਪੈਂਦਾ। ਜੇ ਸ਼ਿੰਦਰ ਜਿੱਤ ਜਾਂਦੀ, ਮੈਂ ਉੱਥੇ ਵੀ ਕਰਦੀ ਸ਼ਿੰਦਰ ਜਿੰਦਾਬਾਦ, ਸ਼ਿੰਦਰ ਜਿੰਦਾਬਾਦ। ਬਸ ਹੁਣ ਉਹ ਜੱਗੀ ਜਿੱਤ ਗਿਆ, ਜੱਗੀ ਜਿੰਦਾਬਾਦ।
ਆ ਚੱਲ, ਜੇ ਤੈਨੂੰ ਜੱਗੀ ਨੇ ਪੁੱਛਿਆ ਤਾਂ ਕਹਿ ਨਹੀਂ ਕਿ ਵੋਟ ਪਾਈ ਸੀ ਮੈਂ, ਚੰਗਾ?
ਕਹਿ ਦੂੰਗੀ, ਤੂੰ ਤਾਂ ਰਸ ਰਸ ਭੱਜਦਾ ਸੀ। ਤੁਰ ਪਾ ਹੁਣ।
ਲੈ ਚੱਲਾਂਗੇ, ਕੰਮ ਨਹੀਂ ਲੈਣਾ ਆਪਾਂ ਅਗਲੇ ਤੋਂ?
ਕੰਮ ਤਾਂ ਲੈਣਾ, ਚੱਲ ਚੱਲੀਏ।
ਸਿੰਦਰ ਦਾ ਹਾਰੀ, ਉਹ ਤੋਂ ਕੀ ਲੈ ਲਾਂਗੇ?
ਉਹਨੇ ਕੀ ਦੇਣਾ ਉਹਦੇ ਕੋਲ ਜੂਆਂ।
ਚੱਲ ਆ ਜਾ ਫਿਰ।
ਚੰਗਾ।
ਆ ਜਾਓ ਜੀ। 6 1 2 3।
ਦੇਖਾਂ ਬੜਾ ਦਿਖਾਈ ਐਂਡ।
ਬੇ ਸ਼ਿੰਦਰ ਨੰਗਣੀ ਮਲੰਗਣੀ ਕੋਲ ਕੀ ਐ? ਹੁਣ ਤਾਂ ਜੱਗੀ ਆਪਣਾ ਕੰਮ ਸਾਰੂਗਾ। ਤੁਰ ਪਾ ਤੁਰ ਪਾ, ਉਹਨੂੰ ਵਧਾਈਆਂ ਦੇ ਆਈਏ।
ਉਹ ਮੇਰੀ ਗੱਲ ਸਮਝਦੇ, ਤੂੰ ਨਾ ਦੱਦੀ ਸਰਪੰਚ ਨੂੰ ਦੱਸੀ ਨਾ ਵੀ ਮੈਂ ਤੈਨੂੰ ਵੋਟ ਨਹੀਂ ਪਾਈ।
ਨਹੀਂ ਦੱਸਦੀ, ਤੂੰ ਨਾ ਕੋ ਪਕਾਈ ਮਾਰ ਦੇ।
ਬੈਤੇ ਚਲਦੀਪ, ਇਹ ਦਿੱਤ ਤੇ ਮੈਂ ਦਿਆ ਦਾਰਾ।
ਹੂੰ, ਤੈਨੂੰ ਕੀ ਪਤਾ ਡੱਡਾਂ ਕਦੋਂ ਪਾਣੀ ਪੀਂਦੀਆਂ। ਰਾਜਨੀਤੀ ਇਹੋ ਜਿਹੀ ਸ਼ੈ ਆ ਨਾ, ਜਿੱਤਿਆ ਜਿਤਾਇਆ ਬੰਦਾ ਹਰ ਜਾਂਦਾ ਤੇ ਹਰਿਆ ਹੋਇਆ ਬੰਦਾ ਜਿੱਤ ਜਾਂਦਾ। ਜੱਗੀ ਦਾ ਤਾਂ ਸਿਰਫ ਬੂਥ ਹੀ ਖਾਲੀ ਸੀ, ਵੋਟਾਂ ਤਾਂ ਅੰਦਰ ਸਾਰੀਆਂ ਜੱਗੀ ਵੱਲਾਂ ਭੁਗਤਦੀਆਂ ਸੀ।
ਉਹ ਜੱਗੀ ਦਾ ਤਾਂ ਬੂਥ ਖਾਲੀ ਸੀ, ਟੇਢਾ ਹੋ ਗਿਆ ਕੰਮ।
ਮੈਂ ਵੀ ਆਈ ਸੀ ਨਾ ਸਿੰਦਰ ਦਾ ਤਾਂ ਕੱਲਾ।
ਹਾਂ ਕੋਈ ਨਹੀਂ ਬਾਈ, ਤੂੰ ਕਲਰ।
ਥੋੜਾ
ਜੱਗੀ ਦਾ ਬੂਥ ਖਾਲੀ ਸੀ, ਆਪਣੇ ਵੱਲਾਂ ਸਾਰੇ ਲੋਕ ਸੀਗੇ, ਉਹਦਾ ਬੂਥ ਹੀ ਖਾਲੀ ਸੀ।
ਅੱਛਾ ਫਿਰ ਹੋ ਗਿਆ, ਮੈਂ ਤਾਂ ਕੁਝ ਕਹੀ ਨਹੀਂ, ਮੈਂ ਤਾਂ ਹੋ ਗਿਆ, ਮੈਂ ਕਿਹੜਾ।
ਤੁਸੀਂ ਸਮਝੇ ਨਹੀਂ।
ਚੱਲ ਦੁਬਾਰੇ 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 ਕਰੋ, ਦੁਬਾਰੇ।
ਲਓ ਜੀ।
ਚੱਲ ਆਏ ਫਿਰ, ਮੈਂ ਮਾੜਾ ਜਿਹਾ ਮਾੜੇ ਬਾਹਰ ਚ ਆਹ ਰੱਖਦਾ ਮੈਂ। ਆ ਜਾ।
ਤਾਦੇ ਤਾਦੇ ਇੱਥੇ ਦੱਤ ਨੇ ਆਦਾ ਉਹ ਤਾਂ ਦਿੱਤੀ ਦੰਦਾ।
ਆ ਜਾ। ਹਾਂ, ਦੁਬਾਰਾ ਦਵਾ ਦਵਾ ਰੱਖ ਕੇ।
ਕੱਲ ਦਿਨੇ ਸ਼ੂਟ ਕਰਕੇ, ਕੱਲ ਰਾਤ ਸ਼ੂਟ ਕਰਕੇ ਤੇ ਹੁਣ ਦਿਨੇ।
ਅੱਜ ਵੀ ਬਸ ਉਵੇਂ ਦੀ ਬਣਾ।
ਅੱਜ ਰਾਤ ਨੂੰ ਫੇਰ, ਕੱਲ ਨੂੰ ਕਿੱਥੇ ਆ?
ਕੱਲ ਨੂੰ, ਕੱਲ ਕੀ ਵਾਰ ਹੈ? ਨਾ, ਫ੍ਰੀ ਨਹੀਂ ਹੈ ਕੱਲ ਨੂੰ ਫਿਰ ਇੰਦਰ ਦਾ।
ਪਰਸੋਂ।
ਪਰਸੋਂ ਨੂੰ ਵੀ ਇੰਦਰ ਦਾ।
ਜੈ ਮਾਤਾ ਦੀ। ਲਓ ਜੀ, ਇਹ ਕਹਿੰਦੇ ਸਾਨੂੰ ਲੈਂਦੇ ਨਹੀਂ ਵੀਡੀਓ 'ਚ।
ਨਹੀਂ, ਅਸੀਂ ਤਾਂ ਕਿਹਾ ਨਹੀਂ।
ਹੋਰ?
ਸਾਡਾ ਤਾਂ ਸੂਟ ਆਪਣੇ ਆਪ ਹੀ ਆ ਜਾਊਗਾ ਅੱਜ ਪੂਰਾ ਚਿੱਟਾ ਚਿੱਟਾ, ਜੈਡ ਚਿੱਟਾ, ਜੈਡ ਬਲੈਕ ਹੁੰਦੀ ਹੁੰਦਾ।
ਜੈਡ ਵਾਈਟ ਹੈ। ਮੈਨੂੰ ਦੋ ਚੀਜ਼ਾਂ ਦਿਖ ਰਹੀਆਂ, ਤੁਹਾਨੂੰ ਵੀ ਦਿਖ ਰਹੀਆਂ ਹੋਣਗੀਆਂ, ਸੂਟ ਤੇ ਇੱਕ ਹੋਰ।
ਫੁੱਲ।
ਨਾ ਜੀ।
ਲਿਪਸਟਿਕ।
ਨਾ।
ਹੋਰ?
ਦੱਸੋ।
ਕੀ ਹੋ ਗਿਆ?
ਕੱਲ ਤਾਂ ਫੁੱਲ ਦੀਦੇ ਆ, ਪੱਤੇ ਦੀਦੇ ਆ।
ਦੀਪ ਦੀਂਦੀ ਆ ਖੜੀ ਸਾਹਮਣੇ।
ਜਾਂ ਕੁੜੀ ਦਿੰਦੀ ਆ, ਹੋਰ ਤਾਂ ਕੋਈ ਨਹੀਂ।
ਚਿੱਟੀਆਂ ਚਿੱਟੀਆਂ ਦੋ ਚੀਜ਼ਾਂ।
ਜਰਾਬਾਂ।
ਉਹ ਨਹੀਂ, ਜਰਾਬਾਂ ਚਿੱਟੀਆਂ ਨੇ।
ਕੁਛ ਨਹੀਂ ਕਰ।
ਦੋ ਦੋ ਚਿੱਟੀਆਂ ਚੀਜ਼ਾਂ ਨਹੀਂ ਯਾਰ।
ਕਿਉਂ ਕਨਫਿਊਜ਼ ਕੀਤਾ?
ਦੰਦ।
ਹਾਂ।
ਚਿੱਟੇ।
ਉਹ ਤਾਂ ਦੂਰੋਂ ਦੋ।
ਮੈਡਮ ਖੜ ਜਾ ਯਾਰ ਬਈ, ਪੁੱਤ ਜਾਓ ਯਾਰ, ਮੰਨ ਲਓ, ਮੇਰੀ ਗੱਲ ਮੰਨ ਲਓ।
ਉਹ ਕੀ ਸੀ?
ਕਿਹੜੇ ਦਾ? ਓਏ ਸਰਪੰਚ ਨਹੀਂ ਹੈ, ਕਿਉਂ ਗੱਲ ਚ?
ਉਹ ਮੈਮ, ਉਹ ਇਹਨਾਂ ਨੂੰ ਦੱਸੋ ਕਿਹੜੇ ਕਿਹੜੇ ਪ੍ਰੋਪਰ ਕੀ।
ਇਹ ਹੁਣ ਕਿਹਦਾ ਡਾਇਲੌਗ?
ਤੁਸੀਂ ਬੋਲੋ ਨਾ ਆਪਣੇ ਵਾਲਾ।
ਉਥੋਂ ਚੱਕਣਾ ਇੱਕ ਨੇ ਛਾਲ ਜੀ ਨਹੀਂ ਮਾਰੀ ਸੀ।
ਅੱਛਾ।
ਫਿਰ ਮੈਂ ਦੀਪੀ ਦਾ ਨਾਂ ਲਵਾਂਗੀ।
ਰੈਡੀ ਹੋ ਬਈ?
ਹਾਂਜੀ ਹਾਂਜੀ।
ਨਾ, ਮੈਨੂੰ ਬਈ ਪੂਰੀ ਕੰਟੀਨਿਊ ਪਤਾ ਨਹੀਂ ਲੱਗੀ।
ਤੇ ਹੁਣ ਬਿਜਲੀ ਕਿਹੜੀ ਸੀ, ਉਹ ਵੀ ਦੱਸ ਦੇ।
ਨਹੀਂ ਨਹੀਂ, ਇੱਥੇ ਤੁਸੀਂ ਆਹੋ ਬਿਜਲੀ।
ਤੁਸੀਂ ਜਿੰਨੇ ਮਰਜ਼ੀ ਬਣਾ।
ਮੈਨੂੰ ਐ ਦੱਸ ਦੀਪੀ, ਮੇਰੀ ਗੱਲ ਸੁਣ ਨਾ, ਮੇਰੀ ਗੱਲ ਸੁਣ ਲੈ।
ਆਈ ਕਹੋਗੇ, ਲੈ ਹੁਣ ਇੰਨੇ ਲੋਕਾਂ ਨੇ ਟੱਟਿਆ ਉਹਨੇ ਖਾ ਕੇ ਜਿਵੇਂ ਮਰਜ਼ੀ ਪਲਾਟ।
ਇਹਦਾ ਪਰ ਤੇਰੇ ਮੈਨੂੰ ਤਾਂ ਫਿਰ ਇਹ ਨਹੀਂ ਹੋਣਾ ਸੀ।
ਹਾਂ।
ਮੈਂ ਕਹੂੰਗਾ, ਮੇਰੀ ਗੱਲ ਸੁਣ, 2500 ਰੁਪਇਆ ਲੈ ਕੇ ਉੱਡ ਗਈ, ਵੋਟ ਤਾਂ ਪਾ ਜਾਂਦੀ।
ਕਿਉਂ ਉੱਡਣ ਨੂੰ ਮੈਂ ਕਿਸੇ ਨੂੰ ਨਿਕਲ ਚ ਆ ਦੇਖ, ਆ ਤਾਂ ਗਈ ਮੈਂ, ਆ ਸੂਟ ਲਿਆਂਦਾ ਸੀ।
ਤੇਰੀਆਂ ਹੀ ਆ ਕਹਿੰਦੇ।
ਤੇਰਾ ਜੀ ਤੂੰ ਆਈ ਨਾ ਕਦੀ ਕਿ ਹੁਣ ਤਾਂ ਸਾਡੇ ਤੋਂ ਕਿਹੜਾ ਕੀ ਗੱਲਾਂ ਕਰੀਏ ਨੇ।
ਇਹ 100 ਗੱਲਾਂ ਹੁੰਦੀਆਂ।
ਅਗਲੀ ਵਾਰੀ 4500 ਲਊਂਗਾ, ਲੈ ਇਹ 'ਚ 1500 ਰੁਪਏ ਵਿੱਚ ਪਾਉਣਾ ਪੈ।
ਇਹ ਤੋਂ ਬਾਅਦ ਫਿਰ ਐਂਡੀ ਤੇ ਨਹੀਂ ਸ਼ਿੰਦਰ ਨਹੀਂ ਆਈ ਵਧਾਈ ਦੇ।
ਹੋਇਆ ਹੈ ਸਰਪੰਚਾਂ ਦਾ।
ਕੱਟ, ਖੜ ਜਾਓ ਮੈਂਬਰ, ਓਏ ਮੈਂਬਰ ਬਾਹਰ ਲਿਆਉਣੀ।
ਚੱਕੀ ਸੀ।
ਉਹ ਖਵਾ ਪਿਆ ਤਾਂ ਦਿਓ ਭਲੇ, ਮੈਂ ਤਾਂ ਰੋਟੀ ਵੀ ਨਹੀਂ ਖਾ ਕੇ ਆਇਆ।
ਓਏ ਆਉਂਦੀ ਆ, ਉਹ ਦੇਖ ਦੇਗਾ ਧਰਿਆ ਪਿਆ।
ਹਾਂ, ਕੀ ਕਹਿੰਦੀ ਐ ਸਰਪੰਚ ਨੀ?
ਪੁੱਛ ਲੈ।
ਸੁਣਿਆ ਮੈਂਬਰ ਨੂੰ ਦੇਖ ਕੇ ਬਾਲੀ ਨਹੀਂ ਸਮਾਈਲ ਜੀ ਕਰਦੀ ਸਰਪੰਚ ਨੀ।
ਚਲ ਕੋਈ ਨਹੀਂ, ਨਹੀਂ ਬਹੁਤਾ ਨਹੀਂ ਅਗਲੇ ਦੇ ਘਰ 'ਚ ਸ਼ੱਕ ਪਾਈਦਾ ਹੁੰਦਾ।
ਮੈਂ ਤਾਂ ਉਹ ਕਹਿ
ਖੜ ਜਾ, ਖੜ ਜਾ, ਕਨਫਿਊਜ਼ ਹੋ ਗਿਆ।
ਨਹੀਂ, ਸਹੀ ਸੀ।
ਨਾ ਹਜੇ ਹਜੇ ਨਾ ਕਰ, ਹਜੇ ਨਾ ਕਰ, ਹਜੇ ਪਹਿਲਾਂ ਉਧਰੋਂ ਤਾਂ ਗੱਲ ਆਉਣ ਦੇ।
ਨੂੰ ਵਗ ਗਿਆ, ਮੈਨੂੰ ਗਲਤ ਤਾਂ ਅਸੀਂ ਵੀ ਨਹੀਂ ਹੈਗੇ ਵੀਰੇ, ਮਸ਼ੂਕਾ ਤਾਂ ਅਸੀਂ ਵੀ ਨਹੀਂ ਹੈਗੇ।
ਹੈਲੋ, ਠੀਕ ਹੈ।
ਮੈਂਬਰਾ ਬਾਈ ਉਰੇ ਆ।
ਕੀ ਕਹਿੰਦੀ ਹੈ ਸਰਪੰਚ ਨੀ?
ਉਹ ਸੁਣ ਲੈ ਕੀ ਕਹਿੰਦੀ ਐ, ਕਹਿਣਾ ਕੀ ਐ ਉਹਨੇ।
ਉਰੇ ਆ, ਉਰੇ। ਬਣ ਗਈ ਭੈਣੇ ਖੀਰ?
ਹਾਂ।
ਸਰਪੰਚ ਉਹਨੂੰ ਮੈਂਬਰ ਨੂੰ ਦੇਖ ਕੇ ਬਾਹਲੇ ਖੁਸ਼ ਜੀ ਨਹੀਂ ਹੁੰਦੇ ਸਰਪੰਚ।
ਲੈ ਅੱਛਾ, ਕੁੱਕੜ ਕਾਕੜ ਤਾਂ ਰੱਖਿਆ ਕਿ ਬੱਕਰਾ?
ਉਹ ਤੈਂ ਉਹ ਤੋਂ ਕੀ ਲੈਣਾ, ਤੂੰ ਦੱਸ।
ਉਹ ਕੁੱਕੜ ਕਾਹਨੂੰ ਆ?
ਖੜ ਜਾ, ਆ ਕੀ ਕਰੀ ਜਾਂਦਾ?
ਆ ਦੇਖੀ ਭੈਣੇ ਕਿਤੇ ਅੱਗ ਬਾਹਲੀ ਤੇਜ਼ ਨਾ ਹੋ ਜੇ।
ਖੜ ਜਾ, ਦੁਬਾਰੇ ਦੁਬਾਰੇ ਦੁਬਾਰੇ।
ਦੇਖੀ ਭੈਣੇ ਕਿਤੇ ਅੱਗ ਬਾਹਲੀ ਤੇਜ਼ ਨਾ ਹੋ ਜੇ, ਹੋਰ ਮੱਚ ਜੇ।
ਨਹੀਂ ਜੀ, ਘੱਟੀ ਅੱਗ।
ਅੱਛਾ ਮੈਂਬਰਾ ਗੱਲ ਤਾਂ ਸੁਣ।
ਹਾਂਜੀ। ਅੱਛਾ, ਦੇਗੇ ਦੂਗੇ ਚੜਾ ਰੱਖਿਆ ਹੈ, ਕੁੱਕੜ ਬਣਦਾ ਕਿ ਬੱਕਰਾ?
ਓਹੋ, ਨਾ ਕੁੱਕੜ ਬਣਦਾ ਨਾ ਬੱਕਰਾ, ਇਹ ਤਾਂ ਖੀਰ ਬਣਾਈ ਆ, ਮੱਥਾ ਟੇਕਾਂਗੇ।
ਹਾਂ, ਹੋਰ? ਅੱਛਾ, ਇਹ ਵੀ ਲੋਟ ਆ, ਮੈਂ ਆਖਿਆ ਕਿਤੇ ਸਾਡੇ ਵਾਲਾ ਸਮਾਨ ਆ।
ਤੂੰ ਗੱਲਾਂ ਛੱਡ, ਮੇਰੀ ਗੱਲ ਸੁਣ।
ਹਾਂ ਦੱਸ।
ਆ ਜਿਹੜੀ ਇਹਦੀ ਸਰਪੰਚ ਦੀ ਪਹਿਲੀ ਵਾਲੀ ਗੱਲ ਚੱਲਦੀ ਪਈ ਆ, ਉਹ ਕਿਹੜੀ ਆ?
ਹਾਂ।
ਦੂਜੀ ਵਾਲੀ ਕਰੋ।
ਹਾਂ।
ਉਹ ਦੂਜੀ ਵਾਲੀ, ਸੌਰੀ, ਓਕੇ ਦੂਜੀ ਵਾਲੀ ਮੇਰਾ।
ਮੇਰਾ ਪੰਜ।
ਹਾਂਜੀ, ਆ ਦੇਖੀ ਭੈਣੇ ਕਿਤੇ ਅੱਗ ਤੇਜ਼ ਨਾ ਹੋ ਜੇ, ਹੋਰ ਮੱਚ ਜੇ।
ਨਹੀਂ ਜੀ, ਘੱਟੀ ਅੱਗ।
ਹਾਂ ਸਰਪੰਚ ਨਹੀਂ ਹੈ। ਅੱਛਾ, ਦੇਗੇ ਦੂਗੇ ਚੜਾ ਰੱਖਿਆ, ਕੁੱਕੜ ਧਰਿਆ ਕਿ ਬੱਕਰਾ?
ਬੇ ਕੁਛ ਨਹੀਂ, ਨਾ ਕੁੱਕੜਾ ਨਾ ਬੱਕਰਾ, ਇਹ ਤਾਂ ਖੀਰ ਬਣਾਈ ਆ, ਮੱਥਾ ਟੇਕਾਂਗੇ ਆਥਣ ਨੂੰ।
ਅੱਛਾ, ਮੈਂ ਕਿਤੇ ਸਾਡੇ ਵਾਲਾ ਸਮਾਨ ਆ। ਆ ਵੀ ਠੀਕ ਆ।
ਉਹ ਤੂੰ ਛੱਡ ਸਾਡੇ ਵਾਲਾ ਨਾਲ ਤੁਹਾਡੇ ਵਾਲਾ।
ਹਾਂ ਦੱਸ।
ਮੇਰੀ ਗੱਲ ਸੁਣ, ਆ ਪਹਿਲਾਂ ਮੈਨੂੰ ਇਉਂ ਦੱਸ ਵੀ ਆ ਦੂਜੀ ਵਾਲੀ ਗੱਲ ਕੀ ਆ?
ਸਰਪੰਚ ਨਹੀਂ, ਹਿਸਾਬ ਨਾ ਬੋਲ, ਤੂੰ ਛੱਕ ਜਾਣਾ ਕਰ, ਮੈਂ ਇੱਕੋ ਹੀ ਵਿਆਹ ਕਰਾਇਆ, ਮੈਂ ਦੂਜੀ ਦਾਜੀ ਨਹੀਂ ਰੱਖਦਾ।
ਬੇ ਤੇਰੇ ਵਿਆਹ ਤੋਂ ਮੈਂ ਕੀ ਲੈਣਾ, ਟਿੰਡੀਆਂ ਲੈਣੀਆਂ ਨੇ?
ਹੋਰ
ਮੈਂ ਤਾਂ ਸਰਪੰਚ ਦੀ ਗੱਲ ਕਰਦੀ ਪਈ ਆ।
ਸਰਪੰਚ ਦੀ?
ਉਹਦੇ ਤੇਰੇ ਮੂੰਹੋਂ ਵੀ ਨਿਕਲਿਆ ਵੀ ਆ ਵੋਟ ਸੂਚੀ ਦੇ ਵਿੱਚ ਜਦੋਂ ਬੋਲਿਆ ਸੀ ਜੱਗੀ ਦਾ ਨਾਂ ਰਾਣੀ ਕੌਰ ਦੇ ਨਾਲ।
ਹਾਂ ਹਾਂ।
ਇਹ ਮੈਨੂੰ ਕਲੀਅਰ ਕਰ ਸਾਰੀ ਗੱਲ।
ਸਰਪੰਚ ਨਹੀਂ ਤਾਂ ਮੈਂ ਕੀ ਦੱਸਾਂ ਦੂਜੀ ਤੇ ਮੈਂ
ਦੱਸਾਂ ਦੁੱਸਾਂ ਨਹੀਂ, ਕਲੀਅਰ ਕਰ ਮੈਂ ਤੈਨੂੰ ਕਿਹਾ।
ਉਹ ਮੈਂਬਰਾ, ਉਹ ਮੈਂਬਰਾ,
ਤੀਜੀ ਦੱਸਾਂ। ਹਾਂ,
ਕੀ ਹੋ ਗਿਆ, ਕੀ ਉਲਝ ਗਿਆ?
ਉਹਦਾ ਸਰਪੰਚ ਨਹੀਂ ਆਇਆ, ਕਹਿੰਦੀ ਸੀ ਵੀ ਵੋਟਾਂ ਬਾਰੇ ਕਹਿੰਦੀ ਸੀ ਦੂਜੀ ਤੀਜੀ ਕਦੋਂ ਪਈਆਂ ਨੇ, ਕਿਵੇਂ ਹੋਇਆ? ਮੈਂ ਆਖਿਆ ਮੈਂ ਹਨੇਰਾ ਹੋ ਗਿਆ ਸੀ।
ਤੂੰ ਮੈਨੂੰ ਸਹੁੰ ਚੁਕਾਉਣ ਦੇਣੀ ਆ ਕਿ ਪਹਿਲਾਂ ਹੀ ਮਾਰਨਾ?
ਉਹ ਤੂੰ ਜਾ, ਮੈਂ ਤੇਰੀ ਸਹੁੰ ਚੁਕਾਉਣ ਨੂੰ ਤੈਨੂੰ ਕੀ ਕਹਿੰਨੀ ਆ?
ਚੱਲ ਮੈਂਬਰਾ, ਆਪਣਾ ਦਾ ਕੰਮ ਉਲਝਿਆ ਪਿਆ ਯਾਰ ਇੰਨਾ।
ਤੂੰ ਮੈਂਬਰ ਨੂੰ ਕਾਹਤੇ ਲੈ ਕੇ ਚੱਲਿਆ?
ਉਰੇ ਆ, ਮੇਰੀ ਗੱਲ ਸੁਣ।
ਮੈਂ ਮੈਂਬਰ ਨਾਲ ਗੱਲ ਕਰਦੀ ਆ, ਤੂੰ ਆਪਦੀ ਚੌਧਰ ਮਾਰਦਾ ਰਹਿਣਾ। ਜਾਣੇ ਮੈਂ ਮੈਂਬਰ ਨਾਲ ਗੱਲ ਕੀਤੀ ਆ, ਸਮਝ ਹੀ ਨਹੀਂ ਆਉਂਦੀ ਹੈਗੀ, ਉਹੀ ਪੈਦਲ ਹੋਇਆ ਫਿਰਦਾ। ਕੋਈ ਲੋੜ ਨਹੀਂ ਖੀਰ ਖੂਰ ਦਾ ਮੱਥਾ ਟੇਕਣ ਦੀ, ਇਹਨੂੰ ਰਹਿਣ ਦੇ ਇਦਾਂ ਹੀ।
ਆਇਆ ਮੈਂਬਰ। ਉਹ ਯਾਰ ਤੂੰ ਕੀ ਪੁੱਛੀ ਜਾਂਦੀ ਯਾਰ, ਕੀ ਮੈਨੂੰ ਤਾਂ ਸਮਝ ਨਹੀਂ ਆ ਰਹੀ ਯਾਰ ਅੱਜ ਜਮੀ।
ਖੁਸ਼ ਨਹੀਂ ਦਾ।
ਬਣਵਾ ਲਾ ਖੀਰ, ਇਹਨੂੰ ਮੰਤਰ ਪੜ੍ਹਨੇ ਆ, ਬਣੀ ਜਾਂਦੀ ਆ ਖੀਰ ਤਾਂ।
ਬੈਠ ਮੈਂਬਰ। ਉਹ ਮੇਰੀ ਗੱਲ ਸੁਣ ਲੈ ਮੈਂਬਰ, ਗੱਲ ਪਕਾਈ ਨਾ ਮਾਰ ਦੂੰ।
ਬਹਿ ਜਾ ਯਾਰ, ਜਾ ਇੱਧਰ ਬਹਿ ਜਾ।
ਫੜ ਜਾ ਯਾਰ।
ਨਹੀਂ ਇਹ ਤਾਂ ਪਾਣੀ ਆ।
ਲਈਏ ਆਪਾਂ।
ਹੁਣ ਤਾਂ ਨਹੀਂ ਪਊ ਆਪਾਂ ਦੀ।
ਕੱਟ
ਮੈਂਬਰਾ
ਹਾਂ
ਕੱਟ, ਇੱਥੋਂ ਦੁਬਾਰੇ ਉੱਠ ਗਿਆ।
ਪੀਣਾ ਆਸ਼ਕੀਆਂ ਕਰਦਾ ਫਿਰਦਾ।
ਹਾਂ।
ਉਹ ਤੁਹਾਡੀ ਭੈਣ ਨੂੰ ਆਹੇ ਦੀ ਗੱਲ ਨਹੀਂ ਹੈਗੀ।
ਕੀਤਾ ਕਾਹਨੂੰ ਕਰਦਾ?
ਨਹੀਂ ਮੇਰੀ ਗੱਲ ਸੁਣ ਬਾਈ,
ਕੱਟ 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 ਕੱਟ।
ਆਸਕੀ ਨਹੀਂ।
ਓਕੇ।
ਆਸਕੀ ਅਜੇ ਫਿਰ ਜੇ ਤੈਨੂੰ ਪਤਾ ਲੱਗ ਗਿਆ ਫਿਰ ਤਾਂ ਪਵਾੜਾ।
ਸਾਹਿਬ ਉਹ ਪੈਸੇ ਖਾਂਦੀ ਫਿਰਦੀ ਆ।
ਹਾਂ, ਵਿਹੜਾ ਇਹ ਦੀਪੀ ਨੂੰ ਪੈਸੇ ਕਮਾਉਂਦਾ ਫਿਰ।
ਪਹਿਲਾਂ ਵੋਟ ਨਹੀਂ ਪਾਈ।
ਸਭ ਜਾ।
ਚੱਲੀਏ ਫਿਰ।
ਖੜ ਜਾ ਮੈਂਬਰਾ।
ਹਾਂ।
ਆ ਸਰਪੰਚ ਨੂੰ ਕਹਿ ਥੋੜਾ ਸੰਭਲ ਕੇ ਚੱਲੇ, ਆ ਨਵੀਂ ਸਰਪੰਚੀ ਆ ਇਹ ਤਾਂ। ਦੇਖ ਲੈ ਦੀਪੀ ਨੂੰ ਲੈ ਕੇ ਤਿੱਤਰ ਹੋਇਆ, ਇਹਨੂੰ ਕਹਿ ਆਸ਼ਕੀ ਥੋੜੀ ਘੱਟ ਕਰੇ।
ਹੋਰ ਅੱਜ ਤਾਂ
ਹੁਣ ਕਿੱਧਰ ਨੂੰ ਚਲਿਆ ਗਿਆ ਇਹ?
ਉਹ ਤੇ ਦੀਪੀ ਕਿਸੇ ਦੇ ਘਰ ਨੂੰ ਗਏ ਆ, ਕੁਛ ਕੁ ਬੰਦੇ ਪਿੰਡ ਦੇ ਰੁੱਸੇ ਹੋਏ ਆ, ਹੁਣ ਉਹਨਾਂ ਨੂੰ ਵੀ ਮਨਾਉਣਾ, ਦੀਪੀ ਦੇ ਥਰੂ ਮਨਾ ਲਊਗਾ।
ਤੇ ਮੈਨੂੰ ਦੱਸ ਕੇ ਚਲੇ ਜਾਂਦਾ।
ਚੱਲ ਦੱਸਣ ਵਾਲੀ ਇਹਦੇ ਵਿੱਚ ਕਿਹੜੀ ਗੱਲ ਹੈ, ਹੁਣ ਕਿਹੜਾ ਹਰ ਥਾਂ ਗੂਠਾ ਲਵਾ ਕੇ ਜਾਣਾ।
ਕਿਉਂ ਟੈਨਸ਼ਨ ਲੈਤੀ ਆ ਸਰਪੰਚਣੀਏ? ਪਿੰਡ ਦਾ ਕੰਮ ਆ, ਗਿਆ ਹੂ ਲਵੇ ਤਵੇ, ਕਿੱਡੀ ਗੱਲ ਆ।
ਹਾਂ, ਪਿੰਡ ਦਾ
ਤੇ ਮੈਨੂੰ ਨਾਲ ਲੈ ਕੇ ਚਲੇ ਜਾਂਦਾ, ਸਰਪੰਚੀ ਜਿੱਤੀ ਸੀ ਤਾਂ ਮੈਨੂੰ ਵੀ ਲੋਕੀ ਜਾਣ ਪਛਾਣ ਲੈਂਦੇ।
ਉਹ ਘਰੇ ਸਮਾਨ ਬਣਵਾ ਲੈ ਤੂੰ, ਅਸੀਂ ਭਾਂਡੇ ਲਈਏ।
ਉਹ ਲੋ ਤਾਪੀ ਆਦਾ ਤਨਗੇ ਭਾਈ ਧਰੇ ਮੋਹ ਦਾ ਲਵਾਉਣ ਦਾਨ ਪ੍ਰਧਾਨ ਹੋ ਦੂ।
ਹੋਰ।
ਤੇ ਤੂੰ ਚਲੀ ਜਾਂਦੀ ਸਿਆਣੀ ਬਿਆਣੀ, ਦੀਪੀ ਗਾਂ ਬਹੁਤ ਸਿਆਣੀ ਆ।
ਚੱਲ ਹੁਣ ਉਹਨੂੰ ਲੈ ਗਿਆ, ਮੈਨੂੰ ਕਿਹਾ ਨਹੀਂ, ਕਿਹਾ ਸੀ ਮੈਨੂੰ ਕਿਹਾ ਸੀ, ਮੈਂ ਕਿਹਾ ਚੱਲ ਮੈਂ ਹੋਰ ਜ਼ਿੰਮੇਵਾਰੀ ਮੇਰੇ ਸਿਰ ਲਾ ਗਿਆ, ਮੈਂ ਉਹ ਨਿਭਾ ਲਊਂ।
ਆਹੋ, ਕੰਮ ਸਾਂਭ ਲੂ।
ਹੋਰ ਹੁਣ ਤੈਨੂੰ ਪਤਾ ਹੀ ਆ।
ਚੱਲ ਤੂੰ ਟੈਨਸ਼ਨ ਨਾ ਲੈ, ਚਲੋ ਚੱਲੀਏ। ਆਜੋ, ਤੁਸੀਂ ਕਰੋ ਗੱਲਾਂ।
ਚੰਗਾ, ਮੈਂ ਵੀ ਘਰ ਗੇੜਾ ਮਾਰਿਆ ਵਾਂ, ਫੇਰ ਮੈਂ ਆਉਣੀ ਆ। ਹੈ ਤੂੰ ਬਣਾ ਲੈ ਖੀਰ ਖੂਰ।
ਜਿੱਧਰ ਨੂੰ ਮਰਜ਼ੀ ਭੱਜ ਲਵੇ, ਖੋਜ ਤਾਂ ਮੈਂ ਕੱਢ ਕੇ ਰਹੂੰ। ਆਖਿਆ ਪਹਿਲਾਂ ਵਾਲੀ ਕਿਹੜੀ ਸੀ?
ਮੈਂ ਕਿ ਨਹੀਂ ਰੱਜੀ।
ਹੈਗਾ।
ਉਹ ਹੈਗਾ ਸੀ ਉਹਦੇ ਕੋਲ ਮੈਂ।
ਨਿਬੜਿਆ ਹੀ ਡਾਇਲੋਗ ਤਾਂ।
ਉਹ ਘਟ ਗਏ ਤੇਰੇ ਜਿਹੜੇ ਸੈੱਲ।
ਚੱਲ ਵੀ ਘਟ ਗਿਆ, ਮਹੀਨਾ ਹੋ ਗਿਆ। ਕੱਟ, ਉਹਨੇ ਕਹਿਤਾ।
ਮਹੀਨਾ ਹੋ ਗਿਆ।
ਬੋਲਣ ਲੱਗਿਆ ਸੀ।
ਐਕਸ਼ਨ।
ਉਹ ਕੁਲਵੰਤ, ਤੂੰ ਤਾਂ ਉਹ ਗੱਲ ਕਰਦਾ ਹੈ, ਤਕੜੇ ਦੀ ਤਾੜ ਮਾੜੇ ਤੇ।
ਕੰਮ ਆ ਸਾਨੂੰ ਹੈਗਾ।
ਕੋਈ ਗੱਲ ਨਹੀਂ, ਤੁਸੀਂ ਚਲੋ, ਅਸੀਂ ਆਉਨੇ ਆ।
ਲੈ ਉਹ ਨਾਲੇ ਤੂੰ ਸਰਪੰਚ ਖੜ ਜਾ, ਮੈਂ ਕਿਹੜਾ ਕੱਲਾ।
ਚੱਲੀਏ ਮੈਂ ਬਲਾ।
ਚੱਲ ਫਿਰ।
ਮੇਰੀ
ਦੁਬਾਰੇ ਕਹਿ।
ਉਹ ਤਾਂ ਠੀਕ ਹੈ ਪੁੱਤ।
ਫੇਰ ਭੁਲਾਤਾ ਤੂੰ, ਉਹੀ ਚੀਜ਼ ਨਹੀਂ ਮੈਂ ਬੋਲ ਸਕਦੀ ਦੁਬਾਰਾ।
ਲਾਸਟ ਤੇ
ਕੱਲੇ ਹੀ ਬੋਲ ਦੇਣਾ।
ਕਿ ਆ ਜੀ।
ਬਾਹਰ ਵੀ ਮੈਂ ਲਾ ਕੇ ਆਇਆ ਕਰਾਂ।
ਆ ਜਾ, ਆ ਜਾ।
ਕਿਸੇ ਜੋਗਰੀ ਨਹੀਂ ਹੈਗੀ, ਬਾਹਰ ਲਾ ਕੇ ਆ ਜੀ।
ਉਹ ਮੁੰਡਿਆਂ ਵਾਲੀ ਗੱਲ ਨਹੀਂ, ਪਹਿਲਾਂ
ਕੋਈ ਨਾ ਕੋਈ ਨਹੀਂ ਤਾਂ ਭੰਨ ਦੇ।
ਉਹ ਤਾਂ ਪਰ ਨਹੀਂ ਸੀ।
ਦਾ ਕੀ ਫਾਇਦਾ ਹੋਇਆ, ਜ਼ਖਮ ਵਾਲਾ ਵਿੱਚ ਹੀ ਰੁਲ ਗਿਆ।
ਉਹ ਨਹੀਂ ਨਹੀਂ, ਠੀਕ ਸੀਗਾ ਉਹ।
ਕਿਹਾ ਉਹਨੇ ਕਿਵੇਂ?
ਇਹਦੇ ਮੁੰਡਾ ਨਹੀਂ ਕਹਿਣਾ।
ਮੈਂ ਚਾਚੀ ਤਾਂ ਕਹਿੰਦੀ ਮੈਂ ਖੀਰ ਲਿਆਉਣੀ ਆ।
ਹੁਣ ਉਹਨੂੰ ਆ ਲੈ ਫੜ।
ਨਾ ਤੂੰ ਕਹਿੰਦੀ ਮੈਂ ਖੀਰ ਲਿਆਉਣੀ ਆ।
ਉਹ ਪਹਿਲਾਂ ਮੱਥੇ ਵਾਲੇ ਚੌਲ ਤਾਂ ਖਾ ਲਾ, ਫਿਰ ਖੀਰ ਖਾ ਲਈ। ਆ ਲੈ ਭਾਈ।
ਆ ਲੈ, ਆ ਲੈ ਬਾਈ, ਅਸੀਂ ਇੱਕ ਤੇ ਖਾ ਲੈਣੇ ਆ।
ਬਸ ਦੁਬਾਰੇ ਆ ਜਾਣਾ, ਚੱਲ ਫੜਾਓ।
ਆ ਲਓ ਜੀ।
ਦੀਪੀ ਨੂੰ ਚਮਚਾ ਦੇ ਸਰਪੰਚਣੀਏ।
ਹਾਂ ਹਾਂ, ਲੈ।
ਭਾਈ ਬਿੱਤਲ ਨੂੰ ਵੀ ਦੇ ਦੇ ਭਾਈ।
ਹਾਂਜੀ ਹਾਂਜੀ, ਲਿਆਉਣੀ ਆ, ਲਿਆਉਣੀ ਆ। ਪਾਇਓ ਚੌਲ ਹੋਰ ਥੋੜੇ ਜੇ।
ਸਰਪੰਚਾ।
ਹਾਂ।
ਮੈਨੂੰ ਲੱਗਦਾ ਵੋਟਾਂ 'ਚ ਖਾਸੇ ਪੈਸੇ ਲੱਗੇ ਆ ਨਾ ਹੈ, ਪਾਰਟੀ ਵੀ ਚੌਲਾਂ ਦੀ ਹੈ।
ਮੈਂ 2 ਮਿੰਟ ਰੁਕ ਕੇ ਗੱਲ।
ਹਾਂ ਯਾਰ।
ਉਹ ਬੰਬਲਾ।
ਹਾਂ।
ਪੰਜ ਦਾ ਸਰਪੰਚ ਤੱਲਾ ਹੈ ਤੇਰਾ ਇਹ ਮਾਰਦਾ ਹੈ।
ਮਰਜ਼ੀ ਬੋਲੀ ਚਲੋ, ਲੱਗਣਾ ਤਾਂ ਮਿਊਜ਼ਿਕ ਆ।
ਮੈਡਮ ਦੇ ਹਸਬੰਡ ਨੇ ਦਲਾਵਰ।
ਵੈਸੇ ਮੂਵਮੈਂਟ ਆ, ਠੀਕ ਆ, ਚਾਹ ਪੀਣ ਦੀ ਮੂਵਮੈਂਟ ਆ।
ਹੋਰ।
ਠੀਕ ਹੈ ਚਾਚੀ? ਹਾਂ, ਮਿੱਠਾ ਤਾਂ ਠੀਕ ਹੈ, ਲੂਣ ਪਾਇਆ ਹੈ। ਆਦਤ ਪੈ ਗਈ
ਲੂਣ
ਤੈਨੂੰ ਬੋਲਣਾ ਜ਼ਰੂਰੀ ਸੀ ਵਿੱਚ?
ਲੂਣ ਹੀ ਕਹਿੰਦੇ ਆ।
ਹੱਸ ਲੋ।
ਐ ਨਹੀਂ ਮਾਰ ਕੇ ਲਾਣਾ ਇੱਥੇ ਆ।
ਤਾੜੀ ਜੀ, ਤਾੜੀ ਜੀ ਮਤਲਬ।
ਆਏ ਨਹੀਂ।
ਆ ਗਲਾਸ।
ਐਕਸ਼ਨ, ਐਕਸ਼ਨ।
ਚਾਹ ਕੀ ਗਲਾਸ ਨਾਲ ਬੜਾ ਲਾ।
ਐਕਸ਼ਨ।
ਜਦੋਂ ਦਲਵਾਰੇ ਨੇ ਸਤਿ ਸ਼੍ਰੀ ਅਕਾਲ ਬੁਲਾਈ ਭੈਣੇ, ਉਹਨੂੰ ਐਸਾ ਠਹਾਕਾ, ਮੈਂ ਕਿਹਾ ਪਤਾ ਨਹੀਂ ਕਿਹਦਾ ਫੋਨ ਆ ਗਿਆ।
ਦਲਵਾਰਾ ਨਹੀਂ, ਦਲਾਵਰ।
ਰਾਨੀ ਹੈ, ਨਾਲੇ ਉਹ ਕੋਈ ਬੰਦਾ ਨਹੀਂ, ਮੈਡਮ ਦਾ।
ਦਲਵਾਰਾ ਨਹੀਂ, ਦਲਾਵਰ।
ਨਿਰਪਲ, ਤੁਹਾਨੂੰ ਕਿਉਂ ਨਹੀਂ ਪਤਾ?
ਮੈਨੂੰ ਪੱਕਾ ਪਤਾ ਸੀ।
ਉਹਨਾਂ ਕੱਢ ਲੈ, ਇੱਧਰ ਕੱਢ ਲੈ, ਇੱਧਰ।
ਉਹ ਮੈਨੂੰ ਤਾਂ ਪਹਿਲੇ ਹੀ ਪਤਾ ਸੀ ਸਰਪੰਚਾ ਵੀ ਤੂੰ ਜਿੱਤੇਗਾ।
ਹੈ ਲੈ, ਉਹ ਤਾਂ ਹੁਣ ਪਤਾ ਹੀ ਹੈ।
ਹੋਰ ਤਾਂ ਗੱਲਾਂ ਤੇ ਗੱਲਾਂ, ਹਾਰ ਗਈ ਭਵੇਂ, ਸਿੰਦਰ ਸੋਹਣੀ ਬਹੁਤ ਲੱਗਦੀ ਆ।
ਕਹਿ ਐ ਦੇਖ ਤੂੰ ਮੇਰੀ ਗੱਲ ਸਰਪੰਚ ਇੱਥੋਂ ਨਾ ਮਿਊਜ਼ਿਕ ਨਹੀਂ ਲੱਗਦਾ।
ਤਾਂ music
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਨਾ ਸ਼ੂਟ ਕਰ ਰਿਹਾ ਸੀ, ਰੁਕ।
ਸਰਪੰਚਾ।
ਹਾਂ।
ਸਿੰਦਰ ਭਵੇਂ ਹਾਰ ਹੀ ਗਈ।
ਅੱਛਾ।
ਪਰ ਸੋਹਣੀ ਦੇਖ ਲੈ ਕਿੰਨੀ ਲੱਗਦੀ ਆ।
ਉਹ ਪ੍ਰਾਹੁਣੇ ਐ ਕਹਿੰਦੇ ਕਹਿੰਦੇ ਹੱਸਦੀ ਹਜੇ ਵੀ ਐ ਹੱਸਦੀ ਫਿਰਦੀ ਆ। ਦੁਬਾਰੇ ਕਰ।
ਮੁੱਦਾ ਹੋ ਜਾਂਦਾ ਸਰਪੰਚੀਆਂ ਚ।
ਬਸ ਇਧਰੋਂ ਲਾ ਲਾ ਹੁਣ ਇਹਨਾਂ ਤੋਂ।
ਮੰਨ ਚਾਹੇ ਨਾ ਮੰਨ, ਗਾਲ।
ਹਾਂ, ਠੀਕ ਹੈ।
ਗੱਲ ਚ ਦਾਲ ਕੋਈ ਕਾਲ।
ਅੱਛਾ।
ਨਹੀਂ, ਤੂੰ ਕਿੰਨੀਆਂ ਵੋਟਾਂ ਤੇ ਜਿੱਤ ਗਈ?
ਜਿੱਤੀ ਆ ਮੈਂ, ਹਾਰੀ ਆ।
ਹਾਂ, ਕਿੰਨੀਆਂ ਵੋਟਾਂ ਤੇ?
ਕੰਟੀਨਿਊਟੀ ਲਿਆ ਪਿੱਛੇ ਤੋਂ ਯਾਰ।
ਹਾਂ, ਨਹੀਂ, ਮੈਂ ਉਹੀ ਤਾਂ ਕਹਿ ਰਹੀ ਆ, ਕੁਲਦੀਪ ਭੈਣ ਦੀ ਤਾਂ ਇੰਨੀ ਲੋਕਾਂ ਨਾਲ ਬਣੀ ਹੋਈ ਆ, ਉਹਦੇ ਮਗਰ ਤਾਂ ਬੱਚਾ ਬੱਚਾ ਸੀ, ਫਿਰ ਐ ਕਿਵੇਂ ਤੇਰੀ ਹਾਰ ਹੋ ਗਈ ਅੜੀਏ?
ਭੌਂਕ ਲੱਗ ਗਏ।
ਇਹ ਨਹੀਂ ਬੋਲੋ।
ਬੈਠੇ ਰਹੋ ਇੱਥੇ ਹੀ ਆ, ਚਾਹੇ 7 ਵੱਜਣ ਚਾਹੇ 8।
ਕੁੱਤੀ ਨੇ ਛਿੱਤਰ ਖਾਣੇ ਆ, ਡੰਡਾ ਚੱਕੀ ਮਾੜਾ ਜਿਹਾ ਇਹਦੇ ਲਾਵਾਂ ਇਹਦੇ ਫਿਰ ਮੈਂ।
ਹੱਥ ਬੰਨਿਆ ਤੇ ਨਹੀਂ ਸਰਦਾ ਬਿੱਲਿਆ, ਕੰਮ ਕਰ ਪੁੱਤ।
ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂ,
ਚਲੋ।
ਕਹਿੰਦੀ ਝਿੜਕਿਓ, ਕਹਿੰਦੀ ਮੈਡਮ ਝਿੜਕਿਓ।
ਚਲੋ।
ਐਕਸ਼ਨ।
ਯਾਰ ਆ ਦੇਖੀ ਹੱਸੀ ਜਾਂਦੀ ਹੈ। ਕਾਹਤੋਂ ਕਾਹਤੋਂ ਹੱਸ ਰਹੀ ਆ?
ਕੀ ਹੋਇਆ ਸੰਦਰ ਕੀ
ਦੇਖ ਯਾਰ, ਕਹਿੰਦੀ ਇਹ ਤਾਂ ਗੂਠਾ ਦੇਖ ਲੈ, ਮੇਰੇ ਗੂਠੇ ਨੂੰ ਦੇਖ ਕੇ ਹੱਸ ਰਹੀ ਹੈ।
ਪਤਾ ਕੀ, ਇਰੀਟੇਟ ਹੁੰਦਾ ਬੰਦਾ ਸੀਨ ਨਾਲ
ਨਾ ਪਲੀਜ਼ ਦੀਪੀ, ਕੀ ਕਰ ਰਹੀ ਹੈ ਯਾਰ?
ਚੱਲ ਯਾਰ ਚੱਲ ਦੀਪੀ,
ਇਹ ਵੀ ਹੋ ਜਾਂਦਾ।
ਗੂਠਾ ਤਾਂ ਰਹਿਣ ਦੇ, ਹੁਣ ਖਾਦਾ ਜਾਇਆ। ਚੱਲ
ਐਕਸ਼ਨ।
ਬਾਈ ਇੱਕ ਮਿੰਟ ਰਾਜੂ, ਇੱਕ ਮਿੰਟ ਰਾਜੂ, ਰਾਜੂ, ਇੱਕ ਮਿੰਟ, ਇੱਕ ਮਿੰਟ।
ਬੱਲਾ ਬੱਲਾ।
ਚੱਲ ਬਾਈ,
ਚੱਲ ਯਾਰ, ਐ ਨਾ ਕਰ ਤੂੰ, ਮੈਂ ਤੈਨੂੰ ਤਾਂ ਹੀ ਕਹਿ ਰਹੀ ਆ।
ਚੱਲ ਇੱਧਰ ਗੋਟਾ ਨਾ ਦਿਖਾ ਮੈਨੂੰ।
ਚੱਲ ਯਾਰ, ਚੱਲ ਯਾਰ, ਚੰਗਾ ਬਾਬਾ।
ਮੈਂ ਫੜ ਛੱਡ ਦੇ।
ਹੋਰ।
ਚੱਲ ਫਿਰ ਭੈਣੇ ਚੱਲੀਏ ਹੁਣ, ਕਵੇਲਾ ਜਿਹਾ ਹੋ ਗਿਆ ਸੀਗਾ ਹੁਣ।
ਨਾ ਕਾਹਨੂੰ, ਰੋਟੀ ਖਾ ਕੇ ਜਾਈ।
ਤੁਸੀਂ ਚਲੋ ਦੀਪੀ, ਮੈਂ ਫੇਰ ਆਉਣੀ ਆ। ਹੈ
ਚੱਲੀਏ ਫਿਰ ਹੈ ਸਿੰਦਰ ਭੈਣੇ?
ਹਾਂ ਕੋਈ ਨਹੀਂ, ਮੈਂ ਚੱਲਦੀ ਆ, ਕਿਰਾ ਇਹਨਾਂ ਨੂੰ ਪੁੱਛ ਲਾਂ।
ਨਾ ਕਾਹਨੂੰ, ਬੈਠ ਦੀਪੀ, ਰੋਟੀ ਖਾ ਕੇ ਜਾਇਓ।
ਹਾਂ। ਨਾ ਨਾ ਭੈਣੇ, ਰੋਟੀ ਤਾਂ ਅਸੀਂ ਆਪਦੇ ਘਰੇ ਹੀ ਖਾਵਾਂਗੇ ਤੇ ਹੁਣ ਸਾਨੂੰ ਜਾਣ ਦੇ।
ਸਰਪੰਚ ਸਾਹਿਬ, ਉਹ ਕਿੱਥੇ ਚਲੇ ਗਏ?
ਆ ਬੈਠਾ ਹੋਰ ਕੀ ਮਾਰੀ।
ਤੁਸੀਂ ਆਪ ਹੀ ਕਿਹਾ ਉਧਰ ਬੁਲਾਉਣਾ ਤੇ ਬੁਲਾਇਆ ਉਧਰ ਹੀ ਹੈ ਮੈਂ ਫਿਰ।
ਉਧਰ ਬੁਲਾਉਣਾ ਵੀ ਇੱਧਰ ਆ ਜਾਓ।
ਅੱਛਾ ਐ ਕਹਿਣਾ ਤੂੰ ਵੀ।
ਇੱਥੋਂ ਬੁਲਾਓ ਹਾਂ, ਊਂ ਤੇਰਾ ਇਸ਼ਾਰਾ ਪਤਾ ਤੂੰ ਇਹ ਸੀ ਵੀ
ਅਜੀਬ ਗੱਲਾਂ ਕਰਦੇ ਹੋ ਜੀ।
ਨਹੀਂ, ਹੁਣ ਇਹ ਕੀ ਕਰੋਗੇ ਜਾ ਕੇ?
ਕਿਉਂ
ਓਏ
ਉਹਨਾਂ ਦੇ ਡਾਇਲੌਗ ਚੱਲਦੇ ਸੀ ਆਪਾਂ ਪਹਿਲਾਂ।
ਕੋਈ ਨਾ, ਚੱਲ ਪੈਣ ਦੇ, ਮੈਂ ਤਾਂਹੀਓ ਚੁੱਪ ਕਰ ਗਿਆ ਸੀ।
ਯਾਰ, ਕੀ ਬਣਦਾ ਪਿਆ ਤੇਰੇ ਘਰੇ?
ਮੈਂ ਕੀ ਕਰਾਂ ਹੁਣ ਜਦੋਂ ਬੋਲੀ ਜਾਂਦੇ ਆ।
ਲਾਂਬੇ ਵਾਲੀ ਗੱਲ ਹੈ ਕੋਈ? ਕੋਈ ਲਾਂਬੇ ਵਾਲੀ ਗੱਲ ਹੈ? ਤੇਰੇ ਘਰੇ ਇੱਥੇ ਵਾਧੂ ਹੋ ਗਏ, ਇੱਥੇ ਬੈਠ ਜਾਓ।
ਚੱਲ ਦੁਬਾਰੇ।
ਇਹ ਕੋਈ ਪਹਿਲਾਂ ਪਹਿਲਾਂ ਕੋਈ ਕੱਟ ਹੈ
ਨਹੀਂ, ਉਹ ਬੋਲੀ ਜਾਂਦੇ ਨਾ ਉਧਰ ਕਲੀਅਰ ਕੀਤਾ ਨਾ ਉਧਰ।
ਓਏ ਵਾਹ, ਬੋਲਣ ਲੱਗ ਗਏ।
ਦੁਬਾਰਾ?
ਹਾਂ,
ਸਾਡੇ ਕੰਨੀ ਤਾਂ ਕੈਮਰੇ ਨਹੀਂ ਸੀ।
ਹੋਰ ਨਹੀਂ, ਚੱਲ ਕੋਈ ਨਹੀਂ,
ਕੋਈ ਮੈਂ ਤੈਨੂੰ ਦੱਸਦਾ, ਜੇ ਜਦੋਂ ਉਧਰ ਬੋਲ।
ਕੋਈ ਨਹੀਂ।
ਸਰਪੰਚ ਸਾਹਿਬ, ਉਰੇ ਆਇਓ।
ਹਾਂਜੀ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਦੀਪੀ ਨੂੰ ਵੀ ਤਾਂ ਲੈ ਕੇ ਹੀ ਗਏ ਸੀ ਨਾਲ, ਮੈਨੂੰ ਕਿਉਂ ਨਹੀਂ ਲੈ ਕੇ ਗਏ ਜਦੋਂ ਤੁਸੀਂ ਬਾਹਰ ਗਏ ਹੋ?
ਕਿੱਥੇ? ਉਹ ਫੇਰ ਕੀ ਹੋ ਗਿਆ ਫਿਰ? ਉਹਨੂੰ ਕਿਹੜਾ ਮੈਂ ਸਿਮਲੇ ਲੈ ਗਿਆ, ਸਿੰਦਰ ਕੇ ਘਰੀ ਲੈ ਕੇ ਗਿਆ।
ਜਿੱਥੇ ਮਰਜ਼ੀ ਲੈ ਗਏ ਹੋ, ਮੈਂ ਹੈ ਨਹੀਂ ਸੀ।
ਤੂੰ ਕੰਮ ਨਹੀਂ ਕਰਨਾ ਸੀ ਘਰੇ?
ਤੇ ਫਿਰ ਉਹਨੂੰ ਲੈਣਾ ਸੀ ਵਿਚੋਲਣ ਨੂੰ।
ਵਿਚੋਲਣ ਨੂੰ ਵੀ ਕੰਮ ਕਰਨਾ ਸੀ, ਵਿਚੋਲਣ ਤੋਂ ਮੈਂ ਕੰਮ ਕਰਾਉਣਾ ਸੀ ਕੋਈ।
ਮੈਨੂੰ ਨਾ ਸੱਚੀ।
ਆ ਤੂੰ ਮੇਰੀ ਗੱਲ ਸੁਣ, ਰੋਟੀ ਟੁੱਕ ਖਵਾ ਇਹਨਾਂ ਨੂੰ ਪਿਆ ਤੇ ਨਾਲੇ ਬਣਾ ਮਟਰ ਪਨੀਰ।
ਬਣਾਉਣੀ ਆ ਤੈਨੂੰ ਮਟਰ ਪਨੀਰ।
ਮੈਨੂੰ ਨਹੀਂ, ਇਹਨਾਂ ਨੂੰ।
ਪਹਿਲਾਂ ਮੈਨੂੰ ਦੂਜੀ ਵਾਲੀ ਗੱਲ ਦੱਸ, ਤਾਂ ਬਣਾਉਂਗੀ।
ਉਹ ਆਪਾਂ ਦੱਸ ਕਰਦੇ ਹਾਂ ਗੱਲ ਫੇਰ ਰਾਤ ਨੂੰ ਕਰਦੇ ਹਾਂ।
ਇਹ ਨਾ ਕਹੀਂ ਮੈਂ ਭੁੱਲ ਜੂ।
ਬਣੀ ਨਹੀਂ।
ਆਪ ਹੀ ਲੈਣਾ ਚਾਹੀਦਾ।
ਹੋਰ ਖੁਸ਼ੀ 'ਚ ਸ਼ਰੀਕ ਹੁੰਦੇ ਹੁੰਦੇ ਆ।
ਹਾਂ ਬਿਲਕੁਲ, ਨਾਲੇ ਇੰਨਾ
ਆ ਜਾਓ, ਆਪਾਂ ਬਾਗਲ 'ਚ ਬੈਠਨੇ ਆ।
ਬਾਗਲ
ਗੁੱਸਾ ਭੈੜਾ ਹੋ ਜਾਂਦਾ।
ਹੋਰ
ਕਿਉਂ ਬਾਜੋ ਚ ਬੈਠਾ ਨਹੀਂ?
ਹੋਰ ਆ ਜਾ।
ਆ ਉੱਥੇ ਆ ਜਾ ਥੱਲੇ।
ਓਏ ਆ ਜਾ, ਉਹੀ ਬੈਠਾ ਯਾਰ।
ਓਏ ਆ ਜਾ, ਲਿਆਓ ਖਿੱਚ ਕੇ ਇਹਨੂੰ।
ਚਲੋ ਚਲੋ,
ਆ ਜਾਓ, ਆ ਜਾਓ, ਆ ਜਾਓ।
ਤਾਂ ਉਹਨੂੰ ਤਾਂ ਲੱਕਣ ਦੀ ਰਹਿੰਦੀ ਹੈ।
ਲੈ ਜਿੱਤ ਹਾਰ ਤਾਂ ਹੁੰਦੀ ਰਹਿੰਦੀ ਯਾਰ।
ਕੁੱਟ ਨਹੀਂ ਹੁੰਦਾ, ਐ ਨਹੀਂ ਬੋਲਦੇ ਹੁੰਦੇ।
ਚੱਲ ਫਿਰ ਚੱਲੀਏ।
ਲੱਗਦਾ ਏ ਸਾਰਾ ਪਿੰਡ ਮਿੱਤਰਾਂ ਦਾ। ਨਿਸਕ ਕੇ ਅੱਗੇ ਅੱਗੇ ਕੀ ਆ?
ਅੱਗੇ ਹੁਣ ਇਧਰੋਂ ਇਹ ਪੈਗ ਲਾਉਣ ਵਾਗੇ, ਹੁਣ ਤੁਹਾਡਾ ਚਾਰਾਂ ਦਾ ਸੀਨ ਹੈ, ਠੀਕ ਆ? ਇਹ ਤੋਂ ਬਾਅਦ ਤੁਸੀਂ ਕਹਿ ਕੇ ਇਧਰ ਬਾਕੀ ਸੀ।
ਹਾਂਜੀ।
ਦੁਬਾਰਾ ਉੱਠ ਕੇ ਆ ਜਾਓ। ਚਲੋ ਭਈ ਆ ਜਾਓ, ਫਿਰ ਰੋਟੀ ਪਾਣੀ ਬਣਾਈਏ।
ਹਾਂ।
ਮੈਂ ਤਾਂ ਨਹੀਂ ਖਾਂਦੀ ਭਈ ਮੈਂ।
ਮੇਰੇ ਤਾਂ ਗੈਸ ਜਿਹਾ ਬਣ ਜਾਂਦਾ ਇਸ ਵੇਲੇ ਰੋਟੀ ਖਾ ਕੇ।
ਹਾਂ।
ਫਿਰ ਆਥਣ ਦੀ ਲੇਟ ਖਾਂਦੇ ਆ ਨਾ।
ਨਹੀਂ, ਹੋਰ ਤੂੰ ਕੀ ਕਹੀ? ਇਹਨੇ ਨਾਲ ਤਾਂ ਹੱਥ ਕਰੀ ਨੇ ਢਿੱਡ ਕੰਨੀ ਨੂੰ।
ਨਾ ਨਾ ਨਹੀਂ ਆ ਗਲਤ ਵੱਜੇ। ਹਾਂ, ਤੂੰ ਲੈ ਮੁੰਡਾ ਕੁੜੀ ਗਈ ਜਦੋਂ ਲੈ।
ਜਦੋਂ ਹੈਗਾ ਗਾ ਸੁੱਖ ਨਾਲ। ਚੱਲ ਹਾਂ, ਸੌਰੀ ਸੌਰੀ ਸੌਰੀ।
ਨਹੀਂ, ਮੁੰਡਾ ਲਿਆਇਆ ਕਰ।
ਫੀਲਿੰਗ ਚੱਕ ਗਈ, ਤੂੰ ਮੇਰੇ ਢਿੱਡ ਕੰਨੀ ਹੱਥ ਕਰੀ ਜਾਂਦੀ ਆ।
ਫਿਰ ਆਹੋ, ਸਹੀ ਗੱਲ ਆ, ਤੂੰ ਹੀ ਕੀਤਾ।
ਨਹੀਂ, ਮੈਂ ਤਾਂ ਉਹ ਕਹੂੰਗੀ ਉਹ
ਮੁੰਡਾ ਲੈ ਆਓ ਮੁੰਡਾ।
ਕਿੰਨੇ ਕੁ ਸਾਲਾਂ ਦਾ ਫਲਾਨਾ ਟਾਈਮ ਕਾ ਜੋ ਕੁਛ।
ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਸੱਚ ਮੈਂ ਕੇਰਾਂ ਦਾ ਫੁੱਟ ਜੂੰਗੀ ਬਾਅਦ ਚ, ਮੈਨੂੰ ਇਹਨੂੰ ਚੁੱਪ ਕਰਾਉਣੀ, ਚੁੱਪ ਕਰ ਜਾਣਗੇ।
ਮੈਨੂੰ ਲੱਗਦਾ ਇਹਨੂੰ ਪਤਾ ਨਹੀਂ ਹੋਣਾ ਕਿਉਂ ਭਾਂਡਾ, ਇਹੀ ਤਾਂ ਭੰਨਣਾ ਹੈ।
ਚੱਲ।
ਹੂੰ ਹੂੰ ਕਰਨੀ ਆ ਦੀਪੀ, ਕੋਈ ਗੱਲ ਕਰ ਲੋ ਉਧਰ ਬਾਗਲ 'ਚ ਜਾ ਕੇ ਬਾਈ ਨਾਲ ਆਪਣੇ ਨਾਲ।
ਨਾ ਨਾ, ਮੈਂ ਤਾਂ ਗੱਲ ਕੀ ਕਰਨੀ ਸੀ, ਮੈਂ ਤਾਂ ਤੇਰੇ ਨਾਲ ਗੱਲ ਕਰਦੀ ਸੀਗੀ। ਹੁਣ ਮੈਂ ਤਾਂ ਕਹਿੰਦੀ ਸੀ ਕੀ ਕਹਿੰਦੇ ਹੁੰਦੇ ਆ, ਖੁਸ਼ੀ ਦਾ ਮਾਹੌਲ ਆ, ਸਰਪੰਚੀ ਆਈ ਆ।
ਮੁੰਡਾ ਲਿਆਓ।
ਹਾਂ, ਮੁੰਡਾ ਲਿਆਓ।
ਲੈ ਦੀਪੀ ਦੱਸ, ਇਹ ਤਾਂ ਰੱਬ ਦੇ ਰੰਗ ਨੇ, ਭਾਵੇਂ ਰੱਬ ਪਹਿਲਾਂ ਕੁੜੀ ਦੇ ਦੇਵੇ ਤੇ ਭਾਵੇਂ ਮੁੰਡਾ ਦੇ ਦੇਵੇ। ਕੋਈ ਨਹੀਂ ਸਰਪੰਚਾ, ਤੇਰਾ ਘਰ ਉਜਾੜਨ 'ਚ ਨਾ ਇਹਨਾਂ ਨੇ ਕਸਰ ਨਹੀਂ ਛੱਡੀ। ਤੇ ਰਹਿੰਦੀ ਗੱਲ ਮੇਰੀ।
ਨਹੀਂ, ਕੁਝ ਵੀ ਨਹੀਂ ਬਣਿਆ ਕੁਝ।
ਕੋਈ ਗੱਲ ਨਹੀਂ, ਆ ਲੈਣ ਦੇ ਅੱਜ ਇਹਨੂੰ ਪਿਓ ਦੇ ਪੁੱਤ ਨੂੰ। ਕੋਈ ਗੱਲ ਨਹੀਂ, ਆ ਲੈਣ ਦੇ ਨੂੰ ਅੱਜ ਪਿਓ ਦੇ ਪੁੱਤ ਨੂੰ। ਜੇ ਨਾ ਪਾੜ ਕੇ ਦੋ ਕੀਤਾ ਨਾ ਤਾਂ ਮੇਰਾ ਨਾਂ ਵੀ ਮਿਸਰੀ ਨਹੀਂ। ਹੈਂ ਦੱਸ, ਆਖੇ ਮੇਰਾ ਮੁੰਡਾ, ਤੇਰੇ ਮੁੰਡੇ ਦਾ ਤੂੰ ਮੈਨੂੰ ਭੇਤ ਕਿਉਂ ਨਹੀਂ ਦਿੱਤਾ? ਬੇੜਾ ਗਰਕ ਜੇ ਵਿਚੋਲਣ ਦਾ, ਮੈਂ ਤਾਂ ਕਹਿੰਨੀ ਆ, ਜਿਹਨੇ ਓਲਾ ਰੱਖਿਆ, ਜਿਹਨੇ ਮੈਨੂੰ ਦੱਸਿਆ ਨਹੀਂ ਵੀ ਇਹ ਪਹਿਲਾਂ ਵਿਆਹਿਆ ਹੋਇਆ। ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦੀ ਵੀ ਇਹਦਾ ਇੱਕ ਵਿਆਹ ਹੋਇਆ ਕਿ ਇਹਦੇ ਦੋ ਵਿਆਹ ਹੋਏ ਨੇ, ਕਿੱਥੋਂ ਮੁੰਡਾ ਕੱਢ ਲਿਆ। ਹਾਏ ਓਏ ਰੱਬਾ, ਕਿਤੇ ਕੁੜੀ ਵੀ ਨਾ ਹੋਵੇ। ਪਰ ਮੈਂ ਕਿਉਂ ਡਰਦੀ ਆ? ਮੈਨੂੰ ਕੀ ਲੋੜ ਪਈ ਆ ਡਰਨ ਦੀ? ਅੱਜ ਆ ਜਾਣ ਦੇ, ਜਾਂ ਤਾਂ ਜੇ ਇਹ ਨਹੀਂ ਜਾਂ ਅੱਜ ਮੈਂ ਨਹੀਂ। ਕੋਈ ਗੱਲ ਨਹੀਂ।
ਜਾਂ ਜੇ ਨਹੀਂ ਜਾਂ ਮੈਂ।
ਜਾਂ ਜੇ ਇਹ ਨਹੀਂ ਜਾਂ ਮੈਂ ਨਹੀਂ, ਕੋਈ ਨਹੀਂ, ਇਹ ਤਾਂ ਮੈਂ ਜਿਤਾਉਣੀ ਆ ਸਰਪੰਚੀ ਕਿਵੇਂ ਹੁੰਦੀ ਆ। ਕੋਈ ਨਹੀਂ, ਜਾਂ ਜੇ ਇਹ ਨਹੀਂ ਜਾਂ ਮੈਂ ਨਹੀਂ, ਇਹ ਤਾਂ ਮੈਂ ਜਿਤਾਉਣੀ ਆ ਸਰਪੰਚੀ। ਜੇ ਨਾ ਕੈਨਸਲ ਕਰਾਈ ਨਾ ਤਾਂ ਮੇਰਾ ਨਾਂ ਵੀ ਮਿਸਰੀ ਨਹੀਂ।
ਮੈਂ ਤਾਂ ਇੰਨੇ ਥਾਂ ਚੜੇ ਫੇ।
ਬੇ ਬਸ ਹੁਣ।
ਹਾਂ।
ਚਾਹ ਹੁਣ ਕੀ ਹੋ ਗਿਆ?
ਕੱਟਤਾ।
ਫੁੱਕਿਆ ਸੀ ਫਿਰ ਮੈਂ ਘੈਂਟ ਹੋ ਗਿਆ ਨਾ ਸੀ।
ਸੌ ਧਰਮ ਨਾਲ ਮੈਨੂੰ ਤਾਂ ਇੰਨਾ ਚਾਅ ਚੜਿਆ ਪਿਆ ਨਾ ਵੀ ਸਾਡਾ ਸਰਪੰਚ ਬਣ ਗਿਆ ਜੱਗਾ।
ਹਾਂ ਹਾਂ ਹਾਂ।
ਸੌਂ ਧਰਮ ਨਾਲ ਮੈਨੂੰ ਤਾਂ ਇੰਨਾ ਚਾਅ ਚੜਿਆ ਪਿਆ ਨਾ ਵੀ ਤੂੰ ਸਰਪੰਚ ਬਣ ਗਿਆ।
ਪਤਾ ਹੀ ਹੈ ਮੈਨੂੰ, ਜੇ ਚਾਅ ਚੜਿਆ ਹੁੰਦਾ ਨਾ ਤਾਂ ਫਿਰ ਵੋਟ ਪਾ ਕੇ ਜਾਂਦੀ।
ਮੇਰੀ ਇੱਕ ਵੋਟ ਨਾਲ ਕਿੰਨਾ ਕੁ ਤੈਨੂੰ ਘਾਟਾ ਪੈ ਗਿਆ ਹੈ?
ਜੇ ਹਾਰ ਜਾਂਦਾ ਫਿਰ ਤਾਂ ਬਹੁਤ ਵੱਡਾ ਘਾਟਾ ਸੀ।
ਨਹੀਂ, ਮੇਰੀਆਂ ਦੁਆਵਾਂ ਤੇਰੇ ਨਾਲ ਸੀ। ਮੈਂ
ਦਬਾਵਾਂ ਕਿਉਂ? 2500 ਰੁਪਇਆ ਲੱਗਿਆ ਮੇਰਾ ਪੂਰਾ।
ਕਿੰਨੇ ਕੁ ਵਾਰ ਸੁਣਾਏਗਾ ਉਹਨੂੰ? ਤਾਂ ਸੁਣਾਉਂਦਾ ਨਹੀਂ ਸੀ ਸ਼ਿੰਦਰ ਨੂੰ ਜਦੋਂ 50-50 ਹਜ਼ਾਰ ਦਿੰਦਾ ਸੀ ਉਹਨੂੰ।
ਯਾਰ ਉਦੋਂ ਗੱਲ ਹੋਰ ਸੀ, ਤੂੰ ਸਮਝਦੀ ਕਿਉਂ ਨਹੀਂ?
ਕੀ ਗੱਲ ਹੋਰ ਸੀ? ਇਹੋ ਜਿਹੀ ਕਿਹੜੀ ਗੱਲ ਹੋਰ ਹੋ ਗਈ?
ਉਹ ਮੇਰੀ ਗੱਲ ਸੁਣ, ਨਾਲੇ 2500 ਰੁਪਇਆ ਤੇਰੇ ਨਹੀਂ ਪੈਂਡਿੰਗ ਆ, ਠੀਕ ਹੈ? ਲੈਣਾ ਮੈਂ।
ਕਿਉਂ, ਮੈਂ ਤੈਨੂੰ 2500 ਕਿਉਂ ਦਵਾਂ?
ਕਿਉਂ, ਹੋਰ ਕੌਣ ਦੇਊਗਾ?
ਕਿ ਸ਼ਿੰਦਰ ਕੀ ਤੇਰੇ ਪੈਸੇ ਮੋੜਦੀ ਹੁੰਦੀ ਸੀਗੀ? ਉਹ ਤਾਂ ਆਪਣਾ ਚੱਲ ਚੱਲਦਾ ਆਉਂਦਾਗਾ ਵੀ ਪੈਸੇ ਦੇ ਤੇ ਮੈਂ ਸੂਟ ਲੈ ਲਿਆ, ਐਡੀ ਕਿੱਡੀ ਕੁ ਗੱਲ ਆ।
ਯਾਰ ਸੂਟ ਕਿਹੜਾ ਫਿਰ ਮੇਰੇ ਵਾਸਤੇ ਪਾਇਆ?
ਲੈ, ਇਹਦਾ ਤੂੰ ਲਾਲ ਰੰਗ ਦੀ ਪੱਗ ਲਿਆਈ ਜਾਂ ਚਿੱਟੀ ਲੈ ਕੇ ਆਈ ਦਲਜੀਤ ਵਾਂਗੂ।
ਅੱਛਾ।
ਹਾਂ।
ਚੱਲ ਕੋਈ ਨਾ, ਆ ਜਾ ਪਸ਼ੰਦਰ ਕੋਲ ਜਾ ਆਉਂਦੇ ਆ। ਤੇ
ਚੱਲ ਤੇ ਉੱਥੇ ਬੜੀਆਂ ਮਸ਼ਕਰੀਆਂ ਜਾਂ ਨਾ ਮਾਰੀ ਉਹਦੇ ਨਾਲ।
ਲੈ।
ਮੇਰੇ ਤੋਂ ਦੇਖ ਨਹੀਂ ਹੁੰਦਾ ਐਵੇਂ।
ਅੱਛਾ, ਵੋਟ ਮੈਨੂੰ ਪਾਉਣ ਨਹੀਂ, ਉਹ ਕਹਿੰਦੀ ਦੇਖ ਨਹੀਂ ਹੁੰਦਾ। ਹਾਰ ਮੇਰੀ ਮਨਜ਼ੂਰ ਸੀ ਤੈਨੂੰ, ਪਰ ਉਹ ਦੇਖ ਨਹੀਂ ਹੁੰਦਾ।
ਦੇਖ ਸਰਪੰਚ, ਜੇ ਮੈਂ ਵੋਟ ਤੈਨੂੰ ਨਹੀਂ ਪਾਈ, ਪਾਈ ਮੈਂ ਸ਼ਿੰਦਰ ਨੂੰ ਵੀ ਨਾ। ਤੂੰ ਮੈਨੂੰ ਐਂ ਦੱਸ ਦੇ, ਤੂੰ ਜਿੱਤ ਕਿਵੇਂ ਗਿਆ?
ਲੈ, ਤੇਰੀਆਂ ਦੁਆਵਾਂ ਦੀ ਨਾਲ।
ਮੇਰੀਆਂ ਦੁਆਵਾਂ ਕਾਹਨੂੰ? ਚੱਲ ਹੁਣ ਬੰਦੇ ਅੱਗੇ ਕਹਤਾ ਵੀ।
ਇਹੀ ਸੈਂਟੀ ਹੋ ਜੀ, ਦੇਖ ਲਈ। 2500 ਰੁਪਏ ਪੈਂਡਿੰਗ ਪਿਆ ਤੇਰੇ ਕੰਨੀ।
ਉਰੇ ਮੇਰੀ ਗੱਲ ਸੁਣ ਲੈਣਾ।
ਹਾਂ।
ਕਰਜ਼ਾ ਸਾਨੀਆਂ 100 ਮੇਰੀ ਕਬੀਲਦਾਰੀ ਹੈ।
ਓਹੋ, ਸਰਪੰਚ ਨਹੀਂ ਆਪਣਾ ਇੱਥੋਂ ਕੱਟ ਕੇ ਵਿਚੋਲਣੇ।
ਛਿੰਦਰ ਨੂੰ।
ਕੱਟ ਇੱਥੋਂ ਅੱਛਾ, ਆ 500 ਰੁਪਏ ਪਿੱਛੇ ਮੈਂ ਦੇਖ ਲਾ।
ਛਿੰਦਰ ਨੂੰ, ਛਿੰਦਰ ਨੂੰ, ਛਿੰਦਰ ਨੂੰ।
ਓਹੋ, ਦੇਖ ਲਾ, ਅਜੇ ਵੀ ਸਿੰਦਰ ਹੈ।
ਛਿੰਦਰ ਨੂੰ, ਛਿੰਦਰ ਨੂੰ।
ਬਸ ਹੁਣ ਤੁਸੀਂ ਕਹੋ। ਅੱਛਾ, ਆ 1500 ਰੁਪਏ ਪਿੱਛੇ ਮੈਨੂੰ ਖਰੀਦੇਗਾ?
ਓਕੇ।
ਇੱਥੋਂ ਵੀ ਕਹਿ।
ਐਕਸ਼ਨ।
ਅੰਗਰੇਜ਼ੀ ਖੜ ਜਾ ਮੜ ਜਾ।
ਇਹ ਕਿਹੜਾ ਦਿੰਦੀ ਹੈ?
ਨਾ ਫਿਰ ਦੀਦੀ ਤਾਂ ਹੈਗੀ ਆ।
ਰੈੱਡ ਵਾਈਨ ਆ।
ਉਹ ਤਾਂ ਉਹ ਪੈਪਸੀ ਦੀਦੀ ਕਹਿੰਦੀ, ਉਹ ਪੈਪਸੀ ਕਹੀ ਜਾਂਦਾ, ਕਹਿੰਦਾ।
ਐਕਸ਼ਨ।
ਸਰਪੰਚਾ, ਅੱਜ ਪੀਤੀ ਆ ਉਹ ਅੰਗਰੇਜ਼ੀ ਕਿੱਦੇ ਦੀ ਦੇਸੀ ਪਈ ਆ ਪਹਿਲਾਂ ਤਾਂ ਤੂੰ।
ਮੈਂਬਰਾ,
ਹਾਂ।
ਮੈਨੂੰ ਇੰਨਾ ਪਤਾ, ਵੋਟ ਤੂੰ ਮੈਨੂੰ ਪਾਈ।
ਅੱਛਾ, ਇਹ ਕਿਹੜਾ ਫਿਰ ਯਾਰ ਲੁਕਣ ਵਾਲੀ ਗੱਲ ਹੈ ਕੋਈ?
ਕੱਟ।
ਪਾਈ ਨਹੀਂ।
ਕੱਟ ਕੱਟ ਕਰਦੇ ਇੱਕ ਮਿੰਟ।
ਕਿਆ ਹੋ ਗਿਆ?
ਸ਼ੁਕਰ ਆ ਟੇਢਾ ਜਿਹਾ ਹੋ ਕੇ ਮੈਂ ਦੇਖ ਲਿਆ ਸੀ ਉਹ ਭੈਣ ਦੀ।
ਚਲੋ ਹੁਣ।
ਸਮਝ ਗਏ?
ਓਏ ਹੁਣ ਤੂੰ ਕੀ ਅੱਗ ਭਾਲਦਾ?
ਖੜ ਜਾ, ਦੁਬਾਰਾ ਇੱਥੋਂ ਲਾ ਮੈਂਬਰਾ। ਹਾਂ ਬਾਈ, ਆ ਗਿਆ, ਚੱਲ।
ਜਿੱਤੀ ਬੈਠਾ ਹੈ। ਸਾਰਾ ਕੁਝ ਤਾਂ ਜਿੱਤੀ ਬੈਠਾ ਹੈ।
ਇੱਥੋਂ ਹੁਣ ਤੂੰ ਅੱਗ ਭਾਲਦਾ ਹਜੇ ਕਹਿੰਦਾ ਕਿਵੇਂ?
ਹਾਂ, ਐਸੀ ਕੱਢ ਲਈ।
ਇੱਕ ਮਿੰਟ ਭਾਈ, ਮੈਂ ਮਾੜਾ ਸੀਨ ਕਰ ਲਾਂ ਚੰਗਾ।
ਗੱਡੀ ਲਾਉਣ ਦੇ ਪੁੱਛਦੇ ਉਹ ਤਾਂ ਲਾ ਜਿਓ ਕਹਿੰਦੇ ਬਸ।
ਲਾ ਦੂੰ, ਮੈਨੂੰ ਤਾਂ ਕੀ ਆ। ਟਰੈਕਟਰ ਆਊ।
ਸਾਰਾ ਕੁਝ ਜਿੱਤ ਜਿਤਾ ਕੇ ਕਹਿੰਦਾ ਹੁਣ ਮੇਰੇ ਦਿਲ ਨੂੰ ਸਕੂਨ ਨਹੀਂ।
ਭੁੱਲ ਗਿਆ।
ਮੱਲ ਭੁੱਲ ਗਿਆ ਨਾ ਕਿ ਹੁਣ ਤੇਰੇ ਦਿਲ ਨੂੰ ਸਕੂਨ ਕਿਵੇਂ ਆਊ?
ਕਿਉਂ? ਅੱਛਾ, ਕਿਵੇਂ ਆਊ ਸਕੂਨ?
ਆ ਕਿਵੇਂ ਆਊਗਾ?
ਨਹੀਂ, ਕਿਵੇਂ ਆਊ?
ਹਾਂ, ਹੁਣ ਤੇਰੇ ਦਿਲ ਨੂੰ ਸਕੂਨ ਕਿਉਂ ਨਹੀਂ ਆ ਜੀ?
ਕਿਉਂ ਨਹੀਂ?
ਐਂਡ ਇਹ ਆ ਮੇਨ ਪੁਆਇੰਟ, ਐਂਡ ਇਹ ਆ ਕੁਛ ਮਰਜੀ ਹਜੇ ਹੋਰ ਵੀ ਆ ਇਹ ਤਾਂ ਊਂ ਤੂੰ
ਬਸ ਚੱਲ ਚੱਲ ਚੱਲ। ਸਕੂਨ ਕਿਉਂ ਨਹੀਂ?
ਰੈਡੀ।
ਹੁਣ ਤੇਰੇ ਦਿਲ ਨੂੰ ਸਕੂਨ ਕੀ ਕਿ ਹਾਂ ਤੇਰੇ, ਹਾਂ, ਹੁਣ ਤੇਰੇ ਦਿਲ ਨੂੰ ਸਕੂਨ ਕਿਵੇਂ ਆਊ?
ਕਿਉਂ ਨਹੀਂ? ਸਕੂਨ ਕਿਵੇਂ ਆਊ?
ਹਾਂ,
ਅੱਛਾ, ਇਹਦਾ ਖੁਸ਼ੀ ਚ ਪੀਣਾ, ਮੈਨੂੰ ਲੱਗਦਾ ਤੂੰ ਗਮ ਚ ਪੀਣਾ।
ਇੱਥੇ ਮੈਂ ਕਿਹਾ ਗਮ ਚ ਵੀ ਨਾ। ਫਿਰ ਤੈਨੂੰ ਫਿਰ ਤੂੰ ਕਹ ਮੈਨੂੰ ਦੱਸ ਯਾਰ, ਦੱਸਦੀ ਹੈ ਫਿਰ ਤੈਨੂੰ ਗਾਹਾਂ ਗੱਲ
ਹਾਂ ਹਾਂ, ਉੱਥੋਂ ਚੱਕਣਾ। ਅੱਛਾ, ਚੱਲ ਛੱਡ।
ਰੈਡੀ।
ਹਾਂ,
ਨਾ ਕਿੱਥੋਂ ਆ, ਯਾਦ ਕਰ।
ਐਕਸ਼ਨ।
ਉਹ ਮੈਨੂੰ ਐ ਸੀ ਤੂੰ ਖੁਸ਼ੀ ਚ ਪੀਣਾ ਓਏ, ਤੂੰ ਤਾਂ ਗਮ ਚ ਪੀਣਾ ਯਾਰ।
ਕੀ ਤੁਹਾਨੂੰ ਸੁਣਦਾ ਕਿ ਮੈਨੂੰ ਸੁਣੀ ਜਾਂਦਾ?
ਮੈਨੂੰ ਵੀ ਬੀ ਵਾਰੀ ਆ, ਕਿੱਥੋਂ ਆ ਰਹੀ ਆ?
ਸੁਣਦਾ ਉਹਦਾ ਇਧਰੋਂ ਹੋਊਗੀ, ਪਿੱਛੇ ਤੋਂ ਲਾ, ਪਿੱਛੇ ਤੋਂ,
ਹਟ ਗਈ, ਹਟ ਗਈ।
ਹਾਂ ਓਏ ਬਾਬਾ ਤੇਰੇ।
ਪਿੱਛੇ ਤੋਂ ਲਾ। ਤੇ ਹੁਣ
ਘੈਂਟ ਸੀ।
ਹਾਂ।
ਮੰਨ ਗਿਆ ਸਕੀਮ ਨੂੰ, ਐਵੇਂ ਨਹੀਂ ਕਹਿੰਦੇ ਕੁੱਤੇ ਵੀ ਉਹਨੂੰ।
ਕਿਉਂ?
ਘੈਂਟ ਸੀ ਬਾਈ ਸ਼ੇਰਾ।